ਥਾਣਾ ਵਲਟੋਹਾ ਦੇ ਅਧੀਨ ਆਉਂਦੇ ਕਸਬਾ ਅਲਗੋਂ ਕੋਠੀ ਵਿੱਚ ਬੀਤੇ ਦਿਨੀ ਇੱਕ ਮੈਡੀਕਲ ਸਟੋਰ ਮਾਲਕ ਅਤੇ ਉਸ ਦੇ ਸਾਥੀ ਤੇ ਕੁਝ ਹਥਿਆਰਬੰਦ ਲੋਕਾਂ ਵੱਲੋਂ ਹਮਲਾ ਕਰ ਦਿੱਤਾ ਗਿਆ ਸੀ। ਦਰਅਸਲ ਸਥਾਨਕ ਸੰਧੂ ਮੈਡੀਕਲ ਸਟੋਰ ਅੰਦਰ ਆ ਕੇ ਸੋਲਾਂ ਮਈ ਨੂੰ ਬੱਬੂ ਨਾਮਕ ਨੌਜਵਾਨ ਨੇ ਨਸ਼ੀਲੀਆਂ ਗੋਲੀਆਂ ਦੀ ਮੰਗ ਕੀਤੀ ਸੀ, ਤਾਂ ਸਟੋਰ ਮਾਲਕ ਨੇ ਕਿਹਾ ਕਿ ਉਹ ਨਸ਼ੀਲੀਆਂ ਗੋਲੀਆਂ ਵੇਚਣ ਦਾ ਧੰਦਾ ਨਹੀਂ ਕਰਦਾ ਹੈ, ਜਿਸ ਤੋਂ ਬਾਅਦ ਉਕਤ ਆਰੋਪੀ ਬੱਬੂ ਨੇ ਹੱਥ ਮਾਰ ਕੇ ਦਵਾਈਆਂ ਖਿਲਾਰ ਦਿੱਤੀਆਂ ਤੇ ਬਾਹਰ ਜਾ ਕੇ ਆਪਣੇ ਕੁਝ ਹੋਰ ਸਾਥੀਆਂ ਨੂੰ ਨਾਲ ਲੈ ਕੇ ਦੁਕਾਨ ਮਾਲਕ ਸਰਬਜੀਤ ਅਤੇ ਉਸਦੇ ਸਾਥੀ ਧਰਮਿੰਦਰ ਸਿੰਘ ਤੇ ਬੱਤੀ ਬੋਰ ਦੀ ਰਿਵਾਲਵਰ ਨਾਲ ਹਮਲਾ ਕਰਕੇ ਜ਼ਖਮੀ ਕਰ ਦਿੱਤਾ। ਇਸ ਤੋਂ ਬਾਅਦ ਬੱਬੂ ਤੇ ਉਸਦੇ ਸਾਥੀ ਮੌਕੇ ਤੋਂ ਫਰਾਰ ਹੋ ਗਏ। ਅੰਮ੍ਰਿਤਸਰ ਦੇ ਗੁਰੂ ਨਾਨਕ ਦੇਵ ਹਸਪਤਾਲ ਵਿੱਚ ਜੇਰੇ ਇਲਾਜ ਪੀੜਤਾਂ ਨੇ ਦੱਸਿਆ ਕਿ ਪੁਲਿਸ ਨੇ ਆਰੋਪੀਆਂ ਖਿਲਾਫ ਮਾਮਲਾ ਤਾਂ ਦਰਜ ਕਰ ਲਿਆ ਹੈ, ਪਰ ਪੁਲਿਸ ਆਰੋਪੀਆਂ ਨੂੰ ਗ੍ਰਿਫਤਾਰ ਨਹੀਂ ਕਰ ਰਹੀ ਅਤੇ ਆਰੋਪੀ ਉਹਨਾਂ ਨੂੰ ਲਗਾਤਾਰ ਧਮਕੀਆਂ ਦੇ ਰਹੇ ਹਨ। ਉਹਨਾਂ ਆਰੋਪ ਲਗਾਇਆ ਹੈ ਕਿ ਸਥਾਨਕ ਕਾਂਗਰਸੀ ਵਿਧਾਇਕ ਆਰੋਪੀਆਂ ਦੀ ਮਦਦ ਕਰ ਰਿਹਾ ਹੈ।
ਸੂਰ ਦੁਕਾਨ ਕਰਦਾ ਜੀ ਤੇ ਰਾਤ ਤਕਰੀਬਨ ਅੱਠ ਸਵਾ ਅੱਠ ਵਜੇ ਆਇਆ ਏ ਬੱਬੂ ਸਨ of Gurmej Singh ਤੇ ਆਣ ਕੇ ਮੈਨੂੰ ਕਹਿੰਦਾ ਵੀ ਕੋਈ ਨਸ਼ੇ ਵਾਲੀ ਗੋਲੀ ਦੇ ਦਿਓ। ਮੈਂ ਜੀ ਨਸ਼ੇ ਵਾਲੀ ਗੋਲੀ ਅਸੀਂ ਵੇਚ ਦੇਣੀ। ਤੇ ਇਹਨੇ ਨਾ ਉਹ ਗੁੱਸੇ ਜਾਣ ਕੇ ਤੇ ਮੇਰੇ ਨਾਲ ਗਾਲੀ ਗਲੋਚ ਕਰ ਕੀਤੀ ਆ। ਗਾਲੀ ਗਲੋਚ ਕਰਦਾ ਕਰਦਾ ਭੱਜ ਗਿਆ, ਤੈਨੂੰ ਇਸ ਗੱਲ ਦਾ ਮਜ਼- ਅਹ ਤੈਨੂੰ ਮਜ਼ਾ ਦਊਂਗਾ। ਆਣ ਕੇ ਮੈਨੂੰ ਇਹ ਨਹੀਂ ਗੱਲ ਪਤਾ ਲੱਗਾ ਕਿੱਧਰੋਂ ਆਏ, ਆਣ ਕੇ ਸਿੱਧੀ ਹੀ, ਅਹ ਗੋਲੀ ਮਾਰਤੀ ਆ। ਉਹਦੇ ਵੀ ਇਹ ਤੈਨੂੰ ਸਾਡੇ ਨਾਲ ਪੰਗੇ ਲੈਣ ਦਾ ਪਤਾ ਲੱਗ ਜੂਗਾ, ਤੇ ਮੇਰੇ ਗੋਲੀ ਮਾਰਤੀ। ਇਹ ਮੇਰੇ ਸਾਥੀ ਸੱਜਣ ਅਹ ਮੇਰਾ ਭਰਾ ਹੀ ਆ ਅਹ ਧਰਮਿੰਦਰ ਸਿੰਘ, ਉਹਨੇ ਛਡਾਉਣ ਦੀ ਕੋਸ਼ਿਸ਼ ਕੀਤੀ ਆ ਤੇ ਉਹ ਉਧਰੋਂ ਗੋਲੀ ਮੇਰੇ ਮਾਰਤੀ ਆ। ਉਹਨੇ ਛਡਾਉਣ ਦੀ ਕੋਸ਼ਿਸ਼ ਕੀਤੀ ਹੈ ਜੋ ਉਹਦੀ ਹਰਕ ਤੇ ਗੋਲੀ ਮਾਰਤੀ ਹੈ ਜੀ।
ਵੀਰ ਦਾ ਮੈਡੀਕਲ ਸਟੋਰ ਹੈ ਜੀ, ਉਹ ਆਣ ਕੇ ਤੋਂ ਦਵਾਈਆਂ ਮੰਗਦਾ ਸੀ। ਦਵਾਈਆਂ ਇਹਨੇ ਆਖਿਆ ਵੀ ਮੈਂ ਦਵਾਈਆਂ ਨਸ਼ੇ ਵਾਲੀ ਕੋਈ ਦਵਾਈ ਨਹੀਂ ਰੱਖਦਾ, ਸਤਾਈ ਬਹੁਤ ਮੈਂ ਨਹੀਂ ਰੱਖਦਾ। ਉਹਨੇ ਆਣ ਕੇ ਜੀ ਇਹਦਾ ਭੰਨ ਖੋਜ ਬਥੇਰੇ ਉੱਥੇ ਕੀਤੀ ਹੈ ਜੀ, ਸ਼ੀਸ਼ੀਆਂ ਭੰਨ ਭੁੰਨ ਘੱਤੀਆਂ ਜੀ, ਅੱਗੋਂ ਬੋਤਲਾਂ ਬਾਤਲਾਂ ਖਾਲੀ ਬੱਤਿਆਂ ਦੀਆਂ ਉਹ ਵੀ ਮਾਰੀਆਂ ਜੀ। ਇਹ ਚੌਂਕੀ ਦਰਖਾਸਤ ਦੇਣ ਚਲੇ ਗਿਆ ਜੀ ਅਤੇ ਉਨੇ ਚਿਰ ਨੂੰ ਅਸੀਂ ਮਗਰ ਗਏ ਹਾਂ ਵੀ ਕੀ ਗੱਲ ਹੋਈ ਹੈ ਜੀ। ਮੁੜ ਕੇ ਅਸੀਂ ਵੀ ਮੇਰਾ ਉਹ ਚੌਂਕੀਓਂ ਆਏ ਹਾਂ, ਇਹਨੂੰ ਅਸੀਂ ਆਖਿਆ ਵੀ ਦੁਕਾਨ ਬੰਦ ਕਰ ਵੀ ਆਪਾਂ ਚੱਲ ਗਏ ਜੀ। ਅਸੀਂ ਦੁਕਾਨ ਬੰਦ ਕਰਨ ਡਏ ਹਾਂ, ਦਸਾਂ ਮਿੰਟਾਂ ਦੇ ਵਿੱਚ ਉਹਦਾ ਭਰਾ ਕਾਲਾ ਬੱਬੂ, ਉਹਦਾ ਭਤੀਜਾ ਬੱਬੂ ਦਾ, ਹੋਰ ਅਣਪਛਾਤੇ ਡਾਂਗਾਂ ਵਾਲੇ ਬੰਦੇ ਆ ਜੀ, ਉਹ ਆਣ ਕੇ ਤੇ ਉਹਨੇ ਇਹਦੇ ਗੋਲੀ ਮਾਰਤੀ ਹੈ ਜੀ ਅਤੇ ਇਹਦੀ ਪੱਗ ਉਹਨਾਂ ਸਿਰ 'ਤੇ ਲਾ ਲਈ ਹੈ ਜੀ। ਮੈਂ ਪੱਗ ਇਹ ਸਰਬਜੀਤ ਸਿੰਘ ਜੀ, ਹਾਂਜੀ, ਅਤੇ ਪੱਗ ਇਹਦੀ ਸਿਰ ਤੋਂ ਲਾ ਲਈ ਹੈ ਜੀ। ਮੈਂ ਪੱਗ ਛਡਾਉਣ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਮੇਰੇ ਗੋਲੀ ਮਾਰਤੀ ਹੈ ਜੀ। ਪੁਲਿਸ ਵੱਲੋਂ ਕਾਰਵਾਈ ਕੋਈ ਨਹੀਂ ਹੋਈ ਜੀ।
ਉਧਰ ਇਸ ਮਾਮਲੇ ਵਿੱਚ ਜਦ ਥਾਣਾ ਵਲਟੋਹਾ ਦੇ ਐਸਐਚਓ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਮੁੱਖ ਆਰੋਪੀ ਬੱਬੂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਜਦਕਿ ਬਾਕੀ ਆਰੋਪੀ ਘਰੋਂ ਭੱਜੇ ਹੋਏ ਨੇ, ਜਿਨ੍ਹਾਂ ਨੂੰ ਫੜਨ ਵਾਸਤੇ ਛਾਪੇਮਾਰੀ ਕੀਤੀ ਜਾ ਰਹੀ ਹੈ।
ਦੋਸ਼ੀਆਂ ਮਗਰ ਰੇਡ ਲਗਾਤਾਰ ਕੀਤੇ ਜਾ ਰਹੇ ਆ। ਅੱਜ ਉਹਨਾਂ ਚੋਂ ਇੱਕ ਦੋਸ਼ੀ ਬੱਬੂ ਆ ਮੇਨ, ਉਹਨੂੰ ਅਰੈਸਟ ਕਰ ਲਿਆ ਗਿਆ। ਬਾਕੀ ਰਹਿੰਦੇ ਦੋਸ਼ੀ ਵੀ ਜਿਹੜੇ ਜਲਦੀ ਜਲਦੀ ਗ੍ਰਿਫਤਾਰ ਕੀਤੇ ਜਾਣਗੇ। ਰੇਡ ਕੀਤੇ ਜਾ ਰਹੇ ਲਗਾਤਾਰ ਉਸ ਦਿਨ ਤੋਂ ਹੀ। ਦੋਸ਼ੀ ਘਰਾਂ ਤੋਂ ਭਗੌੜੇ ਸੀ। ਅੱਜ ਇੱਕ ਦੋਸ਼ੀ ਜਿਹੜਾ ਮੇਨ ਅਕਿਊਜ਼ਡ ਆ ਫੜਿਆ ਗਿਆ, ਬਾਕੀ ਦੋ ਵੀ ਇੱਕ ਦੋ ਦਿਨ ਚ ਫੜ ਲਏ ਜਾਣਗੇ।
ਫਿਲਹਾਲ ਪੀੜਤ ਪਰਿਵਾਰ ਇਨਸਾਫ ਦੀ ਗੁਹਾਰ ਲਗਾ ਰਿਹਾ ਹੈ। ਅੰਮ੍ਰਿਤਸਰ ਤੋਂ ਸੋਨੂ ਸੋਢੀ ਦੇ ਨਾਲ ਸੁਖਵਿੰਦਰ ਕੋਹਲੀ, Khabar Har Pal India ਲਈ।
ਅਗਰ ਤੁਸੀਂ ਵੀ ਜੁੜਨਾ ਚਾਹੁੰਦੇ ਹੋ Khabar Har Pal India ਦੇ ਨਾਲ, ਤਾਂ ਸਾਨੂੰ ਲੋੜ ਹੈ ਅੰਮ੍ਰਿਤਸਰ, ਤਰਨਤਾਰਨ ਅਤੇ ਗੁਰਦਾਸਪੁਰ ਜ਼ਿਲ੍ਹੇ ਤੋਂ ਮਿਹਨਤੀ ਪੱਤਰਕਾਰਾਂ ਦੀ, ਜੋ ਅਦਾਰੇ ਨੂੰ ਖਬਰ ਦੇ ਨਾਲ-ਨਾਲ ਇਸ਼ਤਿਹਾਰ ਵੀ ਦੇ ਸਕਦੇ ਹੋਣ। ਸੋ ਦੇਰ ਨਾ ਕਰੋ ਤੇ ਹੁਣੇ ਸੰਪਰਕ ਕਰੋ ਨੜਿਨਵੇਂ ਅਠਾਸੀ ਪੈਂਹਠ ਪੰਤਾਲੀ ਤਰਤਾਲੀ ਤੇ, ਜਾਂ ਤੁਸੀਂ ਸਾਡੀ ਈਮੇਲ ਤੇ ਆਪਣਾ ਬਾਇਓਡਾਟਾ ਵੀ ਭੇਜ ਸਕਦੇ ਹੋ। ਸਾਡੀ ਈਮੇਲ ਆਈਡੀ ਹੈ feedback at the rate Khabar Har Pal India dot com.